ਨੱਕ ਨਾਲ ਸੁੰਘ ਕੇ ਪੜ੍ਹਨ ਲਾ ਦਿਆਂਗੇ, ਉਹਦਾ ਦਿਮਾਗ ਇੰਨਾ ਤੇਜ਼ ਕਰ ਦਿਆਂਗੇ ਕਿ ਨੱਕ ਨਾਲ ਸੁੰਘ ਕੇ ਪੜ੍ਹਨ ਲੱਗ ਜਾਊਗਾ ਬੱਚਾ। ਅੱਜ ਕੰਪੀਟੀਸ਼ਨ ਦਾ ਜ਼ਮਾਨਾ ਹੈ, ਕੰਪੀਟੀਸ਼ਨ ਦਾ ਸਮਾਂ ਹੈ, ਤੇ ਹਰੇਕ ਨੂੰ ਲੱਗਦਾ ਵੀ ਹਾਂ, ਮੇਰਾ ਬੱਚਾ ਦੂਜਿਆਂ ਤੋਂ ਅੱਗੇ ਜਾਵੇ। ਔਰ 15,000 ਤੋਂ ਲੈ ਕੇ 20,000 ਰੁਪਏ ਤੱਕ ਮਹੀਨਾ ਉਹ ਫੀਸ ਲੈਂਦੇ ਆ। ਆਪਣੇ ਇੱਧਰ ਅਸੀਂ ਭਜਾ ਤੇ ਤਰਕਸ਼ੀਲ ਸੋਸਾਇਟੀ ਨੇ, ਹਰਿਆਣੇ 'ਚ ਵੀ ਭਜਾਤੇ ਇਹ, ਪਰ ਹੋਰ ਕਈ ਸਟੇਟਾਂ ਦੇ ਵਿੱਚ ਚੱਲ ਰਿਹਾ। ਉਹਨਾਂ ਨੇ ਬੜੇ ਬੜੇ ਅਦਾਰੇ ਸਥਾਪਿਤ ਕਰ ਰੱਖੇ ਆ ਬੱਚੇ ਦਾ ਦਿਮਾਗ ਤੇਜ਼ ਕਰਨ ਵਾਲਾ ਜਿਹੜਾ ਹੈਗਾ। ਔਰ ਇੱਕ ਤੁਸੀਂ ਹੋਰ ਵੇਖਿਆ ਹੋਣਾ, ਬਹੁਤ ਚਿਰ ਪਹਿਲਾਂ ਇੱਕ ਚੱਲਿਆ ਸੀਗਾ KBC ਦੇ ਉੱਤੇ, ਕੌਣ ਬਣੇਗਾ ਕਰੋੜਪਤੀ। ਉਹਦੇ ਤੇ ਇੱਕ ਇਸ ਤਰ੍ਹਾਂ ਦੀ ਬੇਟੀ ਸੀਗੀ ਇਸ ਉਮਰ ਦੀ, ਐਡੀ ਕੁ, ਉਹ ਅੱਖਾਂ ਤੇ ਪੱਟੀ ਬੰਨ੍ਹ ਕੇ ਪੜ੍ਹਦੀ ਸੀ। ਬਾਅਦ ਚ ਕਰ ਉਹਨਾਂ ਨੇ ਬੰਦ ਕਰਤਾ ਸੀਗਾ। ਤੇ ਅੱਜ ਮੈਂ ਤੁਹਾਡੇ ਸਕੂਲ ਵਿੱਚ ਆਇਆ ਹੈਗਾ, ਉਹ ਤਾਂ ਇਸ ਚੀਜ਼ ਦਾ ਦਾਅਵਾ ਕਰਦੇ ਵੀ ਅਸੀਂ ਇੱਕ ਮਹੀਨਾ ਟ੍ਰੇਨਿੰਗ ਦੇਵਾਂਗੇ ਬੱਚੇ ਨੂੰ। ਤੇ ਮੈਂ ਤੁਹਾਡੇ ਸਕੂਲ ਚ ਆਇਆ ਹੈਗਾ, 10 ਕੁ ਮਿੰਟ ਸਾਰੇ, 10-15 ਮਿੰਟ ਇਸ ਬੱਚੀ ਨੂੰ, ਇਹਨਾਂ ਨੂੰ ਟ੍ਰੇਨਿੰਗ ਦਿੱਤੀ ਹੈ ਅੱਖਾਂ ਤੇ ਪੱਟੀ ਬੰਨ੍ਹ ਕੇ ਪੜ੍ਹਨ ਦੀ। ਕਾਲੀ ਪੱਟੀ ਹੈ ਤੇ ਆਹ ਕੋਈ ਚੈੱਕ ਕਰ ਸਕਦਾ ਹੈ, ਡਬਲ ਪੱਟੀ ਹੈ। ਇਹ ਨਹੀਂ ਗਾ ਵੀ ਇਹਦੇ ਵਿੱਚ ਦੀ ਕੁਝ ਦੀਂਹਦਾ ਹੈਗਾ, ਡਬਲ ਪੱਟੀ ਹੈ। ਥੋੜ੍ਹਾ ਅੱਗੇ ਆ ਜਾ ਬੇਟਾ, ਬਸ ਬਸ। ਲਓ ਜੀ, ਇਸ ਬੇਟੀ ਦੇ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਹੈ, ਠੀਕ ਹੈ, ਕਾਲੀ ਪੱਟੀ ਹੈ, ਡਬਲ ਹੈ, ਤੁਹਾਨੂੰ ਦਿਖਾਤੀ ਪਹਿਲਾਂ। ਆਹ ਕਿਤਾਬ ਹੈ, ਇਹ ਕੋਈ ਸਿਲੇਬਸ ਦੀ ਕਿਤਾਬ ਨਹੀਂ ਹੈ। ਲਓ ਬੇਟਾ, ਇਹ ਨੱਕ ਨਾਲ ਸੁੰਘ ਕੇ ਪੜ੍ਹ ਕੇ ਦਿਖਾਓ। ਦੋਨੋਂ ਹੱਥ ਲੈ ਲਓ, ਦੋਨੋਂ ਹੱਥ, ਦੋਨੋਂ ਹੱਥ। ਇਹ ਬੇਟੀ ਨੱਕ ਨਾਲ ਸੁੰਘ ਕੇ ਪੜ੍ਹੂਗੀ ਜੀ ਕਿਤਾਬ।
He was tired and felt sick at heart, ready to give up all hope. It seemed to him that there was no use for him to try to do anything more.
ਕੋਈ ਵੀ ਚੈੱਕ ਕਰ ਸਕਦਾ ਕਿ ਬੱਚੇ ਨੇ ਸਹੀ ਪੜ੍ਹਿਆ ਕਿ ਨਹੀਂ ਪੜ੍ਹਿਆ। ਕੋਈ ਟੀਚਰ ਆ ਜਾਏ, ਮੈਡਮ ਆ ਜਾਏ, ਕੋਈ ਬੱਚਾ ਆ ਜਾਏ, ਕੋਈ ਵੀ ਆ ਕੇ ਚੈੱਕ ਕਰ ਸਕਦਾ ਬੱਚੇ ਨੇ ਸਹੀ ਪੜ੍ਹਿਆ ਕਿ ਨਹੀਂ ਪੜ੍ਹਿਆ। ਔਰ ਮੈਂ ਇਹ ਪੇਜ ਦੇ ਉੱਤੇ ਲਿਖਿਆ ਹੋਇਆ, ਕੈਮਰਾਮੈਨ ਨੂੰ ਕਹੂੰਗਾ ਮਾੜਾ ਜਿਹਾ ਜ਼ੂਮ ਕਰਕੇ ਇਹਨੂੰ ਵੀ ਕੈਮਰੇ ਦੇ ਵਿੱਚ ਕੈਦ ਕਰ ਲੇ। ਕੋਈ ਦੇਖ ਸਕਦਾ ਆ ਕੇ ਕਿ ਬੱਚੇ ਨੇ ਸਹੀ ਪੜ੍ਹਿਆ ਕਿ ਨਹੀਂ ਪੜ੍ਹਿਆ।
ਆਹ ਅਖਬਾਰ ਹੈ ਜੀ ਅੱਜ ਦਾ, ਮੈਂ ਲੈ ਕੇ ਆਇਆ ਨਾਲ। ਔਰ ਇਹ ਬੇਟੀ ਇਸ ਅਖਬਾਰ ਨੂੰ ਨੱਕ ਨਾਲ ਸੁੰਘ ਕੇ ਪੜ੍ਹੂਗੀ, ਖਬਰਾਂ ਸੁਣਾਊਗੀ ਤੁਹਾਨੂੰ। ਲੈ ਬੇਟਾ, ਪੜ੍ਹੋ।
ਖੇਤੀਬਾੜੀ ਤੇ ਭਲਾਈ ਵਿਭਾਗ ਵੱਲੋਂ ਪਰਾਲੀ ਦੀ ਰਹਿੰਦ ਖੂੰਹਦ ਦੀ ਸੰਭਾਲ ਲਈ ਕੈਂਪ ਲਗਾਇਆ। ਕਲਸਟਰ ਖੇਡਾਂ 'ਚ ਗੁਰੂ ਨਾਨਕ ਮਿਸਕ ਪਬਲਿਕ ਸਕੂਲ ਦੀ ਹਰੀ ਝੰਡੀ।
ਲਓ ਜੀ, ਇਹ ਵੀ ਚੈੱਕ ਕਰ ਸਕਦਾ ਕੋਈ। ਆਹ ਪਈ ਆ ਖਬਰ ਜਿਹੜੀ ਬੱਚੇ ਨੇ ਪੜ੍ਹੀ ਆ, ਖੇਡਾਂ ਪੰਜਾਬ ਦੇ, ਵਤਨ ਪੰਜਾਬ ਦੀਆਂ, ਪਬਲਿਕ ਸਕੂਲ ਦਾ ਸ਼ਾਨਦਾਰ ਪ੍ਰਦਰਸ਼ਨ। ਆਹ ਖਬਰ ਪਈ ਹੈ ਫਰੰਟ ਤੇ, ਕੋਈ ਚੈੱਕ ਕਰਕੇ ਆ ਜਾਓ। ਅੱਖਾਂ ਤੇ ਪੱਟੀ ਬੰਨ੍ਹੀ ਹੋਈ ਹੈ ਬੱਚੀ ਦੇ ਔਰ ਡਬਲ ਪੱਟੀ ਹੈ। ਇੱਕ ਬੱਚਾ ਕੋਈ ਹੋਰ ਆ ਜਾਓ ਇੱਧਰੋਂ। ਨਹੀਂ, ਉਧਰੋਂ। ਸੋ ਜਿਹੜੇ ਇਹ ਦਾਅਵੇ ਕਰਦੇ ਨੇ, ਔਰ ਦੁੱਖ ਦੀ ਗੱਲ ਇਹ ਹੈਗੀ ਆ ਬਈ ਇਹ ਜਿਹੜੇ ਉਹ ਬੱਚੇ ਜਾਂਦੇ ਨੇ ਉਹਨਾਂ ਕੋਲੇ, ਕਿਹਨਾਂ ਦੇ ਬੱਚੇ ਜਾਂਦੇ ਨੇ? ਪਿੰਡਾਂ ਦੇ ਬੱਚੇ ਨਹੀਂ ਜਾਂਦੇ, ਗਰੀਬ ਘਰਾਂ ਦੇ ਬੱਚੇ ਨਹੀਂ ਜਾਂਦੇ, ਉਹਨਾਂ ਪੜ੍ਹੇ ਲਿਖੇ ਐਜੂਕੇਟਡ ਲੋਕਾਂ ਦੇ ਬੱਚੇ ਜਾਂਦੇ। ਹਾਂ ਬੇਟਾ, ਉਰੇ ਆ ਜਾਓ, ਇੱਧਰ ਆ ਜਾਓ। ਆਹ ਮੇਰੇ ਕੋਲ ਪੰਜ ਪੈਨ ਹੈ, ਅੱਡੋ ਅੱਡੋ ਕਲਰ ਦੇ ਹੈ। ਔਰ ਉਹ ਜਿਹੜੇ ਬੱਚਿਆਂ ਦੇ ਉੱਤੇ ਦਿਮਾਗ ਤੇਜ਼ ਕਰਨ ਦਾ ਦਾਅਵਾ ਕਰਨ ਵਾਲੇ ਆ, ਉਹ ਕਾਫੀ ਕੁਝ ਕਰਕੇ ਦਿਖਾਉਂਦੇ ਆ। ਆਹ ਲਓ ਬੇਟਾ, ਆਹ ਪੈਨ ਲਓ ਇੱਕ, ਔਰ ਇੱਧਰ ਥੋੜ੍ਹਾ ਅੱਗੇ ਆ ਜਾਓ। ਇਹਨਾਂ ਦੇ ਵਿੱਚੋਂ ਇੱਕ ਪੈਨ ਤੁਸੀਂ ਲੈਣਾ ਹੈਗਾ, ਕੈਪ ਲਾਹੁਣਾ ਹੈਗਾ, ਇੱਥੇ ਜੋ ਵੀ ਕੁਝ ਤੁਹਾਨੂੰ ਲੱਗਦਾ, ਜੋ ਮਰਜ਼ੀ ਲਿਖ ਦਿਓ, ਕੋਈ ਦਿੱਕਤ ਨਹੀਂ। ਲਿਖ ਕੇ ਕੈਪ ਦੁਬਾਰਾ ਲਾ ਦਿਓ। ਆਹ ਰੰਗ ਜਿਹੜਾ ਹੈਗਾ, ਰੰਗ ਨੋਟ ਕਰ ਲਿਓ, ਧਿਆਨ 'ਚ ਰੱਖਿਓ, ਕੈਮਰੇ ਵੀ ਚੱਲੀ ਜਾਂਦੇ ਆ। ਚਲੋ, ਕਾਫੀ ਹੈ, ਕੈਪ ਲਾ ਦਿਓ ਬੇਟਾ। ਸ਼ਾਬਾਸ਼। ਤੇ ਆ ਲਓ ਜੀ, ਇਹ ਕਲਰ ਪਤਾ ਸਾਰਿਆਂ ਨੂੰ? ਲੈ ਬੇਟਾ, ਆ ਲਓ ਜੀ, ਦੱਸੋ ਕਿਹੜੇ ਕਲਰ ਨਾਲ ਲਿਖਿਆ ਹੈ? ਆਹੀ ਹੈ ਜੀ?
ਠੀਕ ਹੈ ਬੇਟਾ, ਬੈਠ ਬੈਠ। ਇਹ ਕੋਈ ਦਿਮਾਗ ਤੇਜ਼ ਨਹੀਂ ਹੈ, ਇੱਕ ਟ੍ਰਿਕ ਹੈ। ਤੁਹਾਨੂੰ ਬਾਅਦ 'ਚ ਦੱਸੂਗਾ ਵੀ ਇਹਨੇ ਬੱਚੀ ਨੇ, ਬੇਟੀ ਨੇ ਕਿੱਦਾਂ ਮਤਲਬ ਉਹ ਕੀਤਾ। ਤੁਹਾਡੇ ਸਾਹਮਣੇ ਕਿਤਾਬ ਵੀ ਪੜ੍ਹਤੀ, ਅਖਬਾਰ ਵੀ ਪੜ੍ਹਤਾ, ਪੈਨ ਦਾ ਰੰਗ ਵੀ ਦੱਸਤਾ। ਹਾਂ, ਉਰੇ ਰੁਕ ਜਾ ਬੇਟਾ, ਪਰਲੇ ਪਾਸੇ ਤੂੰ ਇੱਧਰ ਆ ਜਾ, ਇੱਧਰ ਆ ਜਾ ਬੇਟਾ। ਆ ਇੱਕ ਹੋਰ ਛੋਟਾ ਬੱਚਾ। ਇਹ ਵੀ ਜਿਹੜਾ ਹੈਗਾ ਨੱਕ ਨਾਲ ਸੁੰਘ ਕੇ ਕਿਤਾਬ ਪੜੂਗਾ। ਆਪਾਂ ਇਹ ਵੀ ਨਾ ਵੀ ਇੱਕ ਪੇਜ ਪਤਾ ਨਹੀਂ ਸਰ ਨੇ ਜਾਣ ਕੇ ਕਰਤਾ, ਠੀਕ ਹੈ, ਆਪਾਂ ਇਹ ਖਿਲਾਰ ਲੈਂਦੇ ਆ। ਜਿੱਥੇ ਤੁਸੀਂ ਕਹੋਗੇ ਉੱਥੇ ਰੁਕ ਜਾਂਗੇ ਆਪਾਂ, ਦੱਸ ਦਿਆ ਜੀ। ਬੋਲੋ। ਲਓ ਜੀ, ਇੱਥੇ ਰੁਕ ਗਏ, ਠੀਕ ਹੈ। ਲੈ ਬੇਟਾ ਪੜ੍ਹ, ਨੱਕ ਨਾਲ ਸੁੰਘ ਕੇ ਪੜੂਗਾ ਜੀ।
This is a chapter based on observation. Do you observe nature and the surroundings around you when you go for a walk in summer? Do you watch the huge trees like the peepal, the banana, etc. in this chapter?
ਲਓ ਜੀ, ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਇਹਨੂੰ ਵੀ ਆਪਦੇ ਕੈਮਰੇ 'ਚ ਕਰ ਲੈਣ। ਇਧਰ ਮੈਂ ਵੀਡੀਓ ਬਣਾਈ ਜਾਂਦੀ ਹੈ, ਜ਼ੂਮ ਕਰਕੇ ਦੇਖ ਲਓ ਜੀ। ਬੱਚਿਆਂ ਨੇ ਕਿਹਾ ਸੀ ਪੜ੍ਹਤਾ ਕੁਛ ਨਹੀਂ ਹੈ। ਮੈਂ ਤੁਹਾਨੂੰ ਹੁਣੇ ਦੱਸਦਾ ਵੀ ਐਕਚੁਅਲੀ ਹੈ ਕੀ ਆ। ਆਪਾਂ ਇਹ ਤੋਂ ਅਖਬਾਰ ਵੀ ਪੜ੍ਹਾ ਲੈਂਦੇ ਹਾਂ। ਆਪਾਂ ਅਖਬਾਰ ਦਾ ਦੂਜਾ ਪਾਸਾ ਕਰ ਲੈਂਦੇ ਹਾਂ, ਤਾਂ ਕਿ ਐ ਨਾ ਲੱਗੇ ਵੀ ਪਹਿਲਾਂ ਬੇਟੀ ਨੇ ਖਬਰ ਪੜ੍ਹੀ ਸੀ ਵੀ ਉਹੀ ਖਬਰ ਇਹਨੇ ਪੜ੍ਹਤੀ। ਆ ਲਓ ਜੀ, ਆਪਾਂ ਅਖਬਾਰ ਬਦਲ ਲਿਆ। ਲਓ ਬੇਟਾ, ਨੱਕ ਨਾਲ ਸੁੰਘ ਕੇ ਪੜ੍ਹੋ, ਕਿਤੋਂ ਵੀ ਪੜ੍ਹ ਦਿਓ।
ਕੋਹਲੀ ਹਸਪਤਾਲ ਧਾਰੀਵਾਲ 'ਚ ਆਧੁਨਿਕ ICU complex ਦਾ ਉਦਘਾਟਨ।
ਲਓ ਜੀ, ਇਹਨਾਂ ਬੱਚਿਆਂ ਵਾਸਤੇ ਇੱਕ ਜ਼ੋਰਦਾਰ ਤਾੜੀਆਂ ਦਿਓ।
ਠੀਕ ਹੈ ਬੇਟਾ, ਸ਼ਾਬਾਸ਼, ਬੈਠ ਜਾ ਬੇਟਾ। ਤੁਹਾਡੇ ਸਕੂਲ ਦੇ ਬੱਚੇ ਆ, ਉਹ ਦਾਅਵਾ ਕਰਦੇ ਨੇ ਅਸੀਂ ਇੱਕ ਮਹੀਨਾ ਟ੍ਰੇਨਿੰਗ ਦੇਵਾਂਗੇ। ਮੈਂ ਸਿਰਫ, ਮੈਡਮ ਸੀਗੇ, ਸਰ ਸੀਗੇ ਉੱਥੇ, ਇਹਨਾਂ ਦੇ ਸਾਹਮਣੇ ਸਿਰਫ 10 ਮਿੰਟ ਟ੍ਰੇਨਿੰਗ ਦਿੱਤੀ ਇਹਨਾਂ ਬੱਚਿਆਂ ਨੂੰ, ਆ ਪੜ੍ਹਨ ਲੱਗ ਗਏ। ਚਾਹੇ ਸਾਰਾ ਦੇਸ਼ ਪੜ੍ਹਨ ਲੱਗ ਜਾਓ, ਮੈਂ ਤਰੀਕਾ ਦੱਸ ਦਿੰਦਾ ਤੁਹਾਨੂੰ ਕੀ ਹੈ ਅਸਲ ਦੇ ਵਿੱਚ ਕੀ ਹੈ। ਬੇਟਾ, ਇੱਕ ਵਾਰੀ ਫਿਰ ਆ ਜਾਓ ਤੁਸੀਂ, ਇੱਕ ਵਾਰੀ ਫਿਰ ਆ ਜਾਓ। ਅਸੀਂ ਉਹਨਾਂ ਨੂੰ ਦਾਅਵਾ ਕੀਤਾ ਸੀ ਕਿ ਜਿਹੜੇ ਇਹ ਗੱਲ ਉਹ ਕਰਦੇ ਨੇ ਵੀ ਤੁਹਾਡੇ ਬੱਚਾ ਦਿਮਾਗ ਤੇਜ਼ ਕਰਦੇ ਆ, ਜਿਹੜੇ ਬੱਚਾ ਅੱਖਾਂ ਤੇ ਕਾਲੀ ਪੱਟੀ ਬੰਨ੍ਹ ਕੇ ਪੜ੍ਹਦਾ ਹੈ, ਇੱਕ ਕੰਮ ਕਰੋ ਜੀ, ਪੱਟੀ ਖੋਲ੍ਹ ਦੇ, ਲੋੜ ਹੀ ਨਹੀਂ ਪੱਟੀ ਦੀ। ਰਾਤ ਨੂੰ ਉਹਨੂੰ ਕਮਰੇ 'ਚ ਬਿਠਾ ਦਿਓ ਤੇ ਲਾਈਟ ਕਰ ਦਿਓ ਬੰਦ, ਕਿਤਾਬ ਫੜਾ ਦਿਓ, ਬੱਚਾ ਨਹੀਂ ਪੜ੍ਹ ਸਕੂਗਾ। ਜੇ ਪੜ੍ਹਦੇ ਸਾਡੇ ਕੋਲ ਆ ਜਾਓ, 5 ਲੱਖ ਰੁਪਏ ਦੇਵਾਂਗੇ ਅਸੀਂ। ਬਲਕਿ ਜਿਹੜੇ ਉਹ ਲੋਕ, ਜਿਹੜਾ ਬੱਚਾ ਉਹਨਾਂ ਦੇ ਕੋਲੇ ਚਲਿਆ ਗਿਆ ਔਰ ਉਸ ਕੋਲੇ ਬੱਚਾ ਭੇਜਦੇ ਇਸ ਕਰਕੇ ਹੈ ਕਿ ਸਾਡਾ ਬੱਚਾ ਕੰਪੀਟੀਸ਼ਨ 'ਚ ਫਸਟ ਆਊਗਾ, ਸਾਡਾ ਬੱਚੇ ਦਾ ਬ੍ਰੇਨ ਇੰਨਾ ਫਾਸਟ ਹੋ ਜਾਊਗਾ, ਇੰਨਾ ਤੇਜ਼ ਹੋ ਜਾਊਗਾ। ਪਰ ਇਹ ਚੀਜ਼ ਮੈਂ ਅੱਜ ਕਹਿਣਾ ਔਰ ਪਹਿਲਾਂ ਵੀ ਬਹੁਤ ਸਾਰੇ ਸਟੇਜਾਂ ਤੋਂ ਮੈਂ ਕਹਿ ਚੁੱਕਿਆ ਕਿ ਜਿਹੜਾ ਬੱਚੇ ਨੂੰ ਆਹ ਚੀਜ਼ ਸਿਖਾਤੀ ਔਰ ਉਹ ਹਿਪਨੋਟਾਈਜ਼ ਕਰਦੇ ਆ ਤੇ ਬੱਚੇ ਦੇ ਬ੍ਰੇਨ ਦੇ ਵਿੱਚ ਇੱਕ ਚੀਜ਼ ਭਰ ਦਿੰਦੇ ਵੀ ਕਿਸੇ ਨੂੰ ਦੱਸੀਂ ਨਾ, ਜੇ ਦੱਸਤਾ ਤੈਨੂੰ ਆਹ ਹੋ ਜੂ, ਤੈਨੂੰ ਉਹ ਹੋ ਜਾਊਗਾ। ਉਹ ਬੱਚਾ ਜਿਹਨੂੰ ਤੁਸੀਂ ਦਿਮਾਗ ਤੇਜ਼ ਕਰਨ ਵਾਸਤੇ ਭੇਜ ਰਹੇ ਹੋ, ਸਾਰੀ ਜ਼ਿੰਦਗੀ ਨਹੀਂ ਕਾਮਯਾਬ ਹੁੰਦਾ। ਕਾਮਯਾਬ ਹੋ ਜਾਏ ਤਾਂ ਮੇਰੇ ਕੋਲੇ ਆ ਜਾਓ। ਕਿਉਂਕਿ ਜਦੋਂ ਉਹਦੇ ਬ੍ਰੇਨ ਦੇ ਵਿੱਚ, ਉਹਦੇ ਦਿਮਾਗ ਦੇ ਵਿੱਚ ਇੱਕ ਡਰ ਭਰਤਾ, ਉਹ ਬੱਚਾ ਸਾਰੀ ਜ਼ਿੰਦਗੀ, ਚਾਹੇ ਉਹ 50 ਸਾਲ ਦਾ ਹੋ ਜਾਏ, 60 ਸਾਲ ਦਾ ਹੋ ਜਾਏ, ਉਹ ਡਰ ਕਦੇ ਨਹੀਂ ਨਿਕਲਦਾ, ਕਿਉਂਕਿ ਮੇਰਾ ਕਿਤੇ ਪਰਦਾ ਫੜਿਆ ਨਾ ਜਾਵੇ, ਮੇਰਾ ਪਰਦਾ ਫਾਸ਼ ਨਾ ਹੋ ਜਾਏ, ਮੇਰਾ ਝੂਠ ਨਾ ਫੜਿਆ ਜਾਵੇ। ਹੁਣ ਕੀ ਹੈਗਾ? ਆਹ ਦੇਖੋ, ਥੋੜ੍ਹਾ ਅੱਗੇ ਆ ਜਾ ਬੇਟਾ, ਥੋੜ੍ਹਾ ਅੱਗੇ। ਆਹ ਦੇਖੋ, ਅੱਖਾਂ ਦੀ ਪੱਟੀ ਬੰਨ੍ਹੀ ਹੈ। ਹੁਣ ਆਹ ਨੱਕ ਦੀ ਹੱਡੀ ਸਾਡੀ ਉੱਚੀ ਹੈ। ਆਹ ਬੇਟੀ ਦੀ ਪੱਟੀ ਬੰਨ੍ਹੀ, ਆਹ ਸਾਈਡ ਤੇ ਜਿਹੜੀ ਜਗ੍ਹਾ ਹੈਗੀ ਹੈ, ਆਹ ਚੀਜ਼ ਗੈਪ ਹੈ। ਇੱਥੋਂ ਦੀ ਜਦੋਂ ਇਸ ਤਰ੍ਹਾਂ ਕਰਦੇ ਨੇ, ਪੜ੍ਹਿਓ ਬੇਟਾ।
ਸ਼ੈਰੀ ਕਲਸੀ ਨੇ ਨਵੇਂ ਬਣ
ਆਹ ਸਾਰਾ ਕੁਝ ਦਿਸੀ ਜਾਂਦਾ ਲੋ।
ਤਹਿਸੀਲ ਕੰਪਲੈਕਸ
ਸਾਫ਼ ਦਿਸੀ ਜਾਂਦਾ ਅਖਬਾਰ।
ਦੇ ਨਿਰਮਾਣ ਕਾਰਜਾਂ ਦਾ ਲਿਆ ਜਾਇਜ਼ਾ।
ਸਾਫ਼ ਦਿਸੀ ਜਾਂਦਾ। ਠੀਕ ਹੈ ਬੇਟਾ, ਸ਼ੁਕਰੀਆ, ਬੈਠ ਜਾਓ। ਤੁਸੀਂ ਸਾਰੇ ਘਰੇ ਜਾ ਕੇ ਸਿੱਖਣਾ ਕਿਹਨੇ ਕਿਹਨੇ, ਹੱਥ ਖੜ੍ਹੇ ਕਰੋ। ਜਿਹੜੀ ਡੈਡੀ ਦੀ ਕਾਲੀ ਪੱਗ ਆ, ਉਹਨੂੰ ਪਾੜ ਕੇ ਪੱਟੀ ਬਣਾ ਲਿਓ। ਫਿਰ ਤੁਹਾਨੂੰ ਬਾਗਲੇ ਅੱਗੇ ਪੜ੍ਹਨਾ ਤੁਹਾਨੂੰ ਡੈਡੀ ਸਿਖਾ ਦੂਗਾ, ਠੀਕ ਹੈ।